ਰਾਵਣ ਦਾ ਮਨ ਐਸਾ ਟਿਕ ਜਾਂਦਾ ਸੀ ਵੇਦਾਂ ਦੇ ਪਾਠ ਦੇ ਵਿੱਚ। ਸ਼ਿਵ ਜੀ ਦਾ ਉਪਾਸ਼ਕ ਸੀ, ਓਮ ਨਮः ਸ਼ਿਵਾਇ ਇੰਜ ਜਪਦਾ ਸੀ। ਔਰ ਜਪ ਇਸ ਦਾ ਕੋਈ ਐਸਾ ਨਹੀਂ ਸੀ ਕਿ ਦਸ ਵੀਹ ਮਿੰਟ ਅੱਧਾ ਘੰਟਾ ਜਪਣਾ। ਜਦ ਜਪਣ ਲੱਗਣਾ ਹੈ, ਅਗਰ ਰਸ ਦੇ ਚ ਡੁੱਬ ਗਿਆ ਤਾਂ ਚਾਰ ਚਾਰ ਦਿਨ ਜਪਦੇ ਰਹਿਣਾ। ਇਸ ਤਰ੍ਹਾਂ ਦਾ ਸੀ ਪੁਰਸ਼, ਅਭਿਆਸੀ, ਨਾਮ ਅਭਿਆਸੀ। ਸਿਆਣਾ ਵੀ ਬੜਾ ਸੀ। ਇਹਦੇ ਜ਼ਮਾਨੇ 'ਚ ਲੰਕਾ ਨੇ ਉੱਨਤੀ ਇਤਨੀ ਕੀਤੀ ਸੀ ਕਿ ਚੰਦ ਸੁਰਤ ਜਾਂ ਕੇ ਤੱਕ ਪਤ ਰਸੋਈ, ਬਸੰਤਰ ਜਾਂ ਕੇ ਕਪਰੇ ਧੋਈ। ਸੂਰਜ ਦੀਆਂ ਕਿਰਨਾਂ ਨਾਲ ਉਸਦੇ ਰਸੋਈ ਦੇ ਚੁੱਲ੍ਹੇ ਸਿੱਧੇ ਜਲਦੇ ਸਨ। ਇਹ ਸੌਰ ਊਰਜਾ ਤੇ ਲੋਕੀ ਅੱਜ ਵਰਤੋਂ ਦੇ ਚ ਲੈ ਰਹੇ ਨੇ, ਪਰ ਇਸ ਦਾ ਜ਼ਿਕਰ ਉਦੋਂ ਦਾ ਹੈ ਵੀ ਰਾਵਣ ਇਸ ਤਰ੍ਹਾਂ ਕਰਦਾ ਸੀ। ਦਸ ਸਿਰਾਂ ਵਾਲਾ ਕਹਿੰਦੇ ਨੇ, ਮੈਂ ਅਰਜ਼ ਕਰਾਂ ਇਸ ਤਰ੍ਹਾਂ ਨਾ ਸਮਝ ਲੈਣਾ ਕਿ ਉਹਦੇ ਕੋਈ ਦਸ ਸਿਰ ਸਨ। ਕੋਈ ਜੋ ਦਸ ਸਿਰ ਸੋਚ ਸਕਦੇ ਨੇ ਉਹ ਇਕੱਲਾ ਸੋਚਦਾ ਸੀ। ਔਰ ਇਸ ਦਾ ਸਬੂਤ ਮਿਲਦਾ ਹੈ ਕਿ ਚਾਰੇ ਵੇਦ ਉਸ ਨੂੰ ਜ਼ਬਾਨੀ ਕੰਠ ਸਨ, ਉਹ ਜ਼ਬਾਨੀ ਪਾਠ ਕਰਦਾ ਸੀ। ਇਤਨਾ ਰਸ ਤੇ ਇਤਨਾ ਆਨੰਦ ਦੇ ਚ ਉਸ ਦੀ ਦੁਨੀਆ 'ਚ ਸਮਾਂ ਖੋ ਗਿਆ ਸੀ। ਕਾਲ ਨੂੰ, ਸਮੇਂ ਨੂੰ ਉਹਨੇ ਮੰਜੇ ਦੇ ਪਾਵੇ ਨਾਲ ਬੰਨ੍ਹ ਕੇ ਰੱਖਿਆ। ਇਸ ਤੋਂ ਮੌਤ ਨਾ ਲੈਣਾ ਮੁਰਾਦ। ਪਰ ਇਸ ਨੂੰ ਮੂਰਖ ਕਿਉਂ ਕਿਹਾ ਗਿਆ ਹੈ? ਸਾਰੀਆਂ ਬੁਰਾਈਆਂ ਇਸ ਨਾਲ ਕਿਉਂ ਜੋੜੀਆਂ ਗਈਆਂ ਨੇ? ਔਰ ਸ਼ਾਇਦ ਦੁਨੀਆ ਦੇ ਵਿੱਚ ਇਤਨੀ ਬੇਇੱਜ਼ਤੀ ਕਿਸੇ ਦੀ ਵੀ ਨਹੀਂ ਹੋਈ ਜਿਤਨੀ ਰਾਵਣ ਦੀ। ਸਾਲ ਦੇ ਸਾਲ ਭਾਰਤ ਦੇ ਜਲਾਇਆ ਜਾਂਦਾ ਹੈ, ਸਾਲ ਦੇ ਸਾਲ। ਚਲੋ ਇੱਕ ਦਫਾ ਕਿਸੇ ਦਾ ਪੁਤਲਾ ਜਲਾਇਆ, ਦੋ ਦਫਾ ਜਲਾਇਆ, ਸਾਲ ਦੇ ਸਾਲ ਹਜ਼ਾਰਾਂ ਸਾਲਾਂ ਤੋਂ ਜਲਾਇਆ ਜਾ ਰਿਹਾ ਹੈ ਔਰ ਪਤਾ ਨਹੀਂ ਕਦੋਂ ਤੱਕ ਜਲਾਇਆ ਜਾਏਗਾ। ਉਹ ਵਿਚਾਰਾ ਕਦੋਂ ਦਾ ਰੁਖਸਤ ਹੋ ਗਿਆ, ਪਰ ਅਜੇ ਵੀ ਜਲਾ ਰਹੇ ਨੇ, ਅਜੇ ਵੀ ਉਸ ਨੂੰ ਬੇਇੱਜ਼ਤ ਕਰ ਰਹੇ ਨੇ। ਔਰ ਧੰਨ Guru Arjan Dev Ji ਮਹਾਰਾਜ, ਯਾਨੀ ਇੰਜ ਕਹੋ ਕਿ ਭਾਰਤ ਵਿੱਚ ਇੱਕੋ ਹੀ ਮਹਾਂਪੁਰਸ਼ Guru Arjan Dev Ji ਜਿਨ੍ਹਾਂ ਨੇ ਰਾਵਣ ਨਾਲ ਇਨਸਾਫ ਕੀਤਾ, ਵਰਨਾ ਕਿਸੇ ਨੇ ਵੀ ਨਹੀਂ ਕੀਤਾ। ਸਤਿਗੁਰੂ ਕਹਿੰਦੇ ਨੇ, ਸੰਮਨ ਜੋ ਇਸ ਪ੍ਰੇਮ ਕੀ ਦਮਕੇ ਹੋਤੀ ਸਾਠ, ਰਾਵਣ ਹੋਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾ। ਇਤਨੀ ਉਪਮਾ।